ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਵਿੱਚੋਂ ਵਿਦੇਸ਼ ਜਾਣ ਦੇ ਨਾਂ ਤੇ ਠੱਗੀ ਮਾਰਨ ਦੀਆਂ ਨਿੱਤ ਖਬਰਾਂ ਮਿਲਦੀਆਂ ਹਨ, ਪਰ ਜੋ ਹੁਣ ਟ੍ਰੈਂਡ ਚੱਲਿਆ ਹੈ, ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਵਾਓ ਤੇ ਵਿਦੇਸ਼ ਉਡਾਰੀ ਮਾਰੋ। ਠੱਗੀ ਮਾਰਨ ਵਿੱਚ ਹੁਣ ਕੁੜੀਆਂ ਵੀ ਸ਼ਾਮਲ ਹੋ ਗਈਆਂ ਹਨ। ਪੂਰੀ ਜਾਣਕਾਰੀ ਸਾਂਝੀ ਕਰਾਂਗਾ, ਕਿਵੇਂ ਵੱਜਦੀ ਹੈ ਲੜਕੇ ਵਾਲਿਆਂ ਨਾਲ ਠੱਗੀ। ਵੀਡੀਓ ਧਿਆਨ ਨਾਲ ਦੇਖਣਾ। ਕੋਈ ਵੀ ਲੜਕੀ ਪਲੱਸ 2 ਤੋਂ ਬਾਅਦ ਆਈਲੈਟਸ ਕਰਦੀ ਹੈ ਤੇ ਅਖਬਾਰਾਂ ਵਿੱਚ ਲੜਕੀ ਵਾਲੇ ਇਸ਼ਤਿਹਾਰ ਦਿੰਦੇ ਹਨ ਕਿ 7 ਬੈਂਡ ਵਾਲੀ ਲੜਕੀ ਲਈ ਲੜਕਾ ਚਾਹੀਏ, ਉਹੀ ਸੰਪਰਕ ਕਰਨ ਜੋ ਖਰਚਾ ਕਰ ਸਕਣ। ਤੇ ਮੁੰਡੇ ਵਾਲਿਆਂ ਵੱਲੋਂ ਹੁਣ ਆਈਲੈਟਸ ਨਹੀਂ ਹੁੰਦੀ, ਮੁੰਡੇ ਇੰਨੇ ਕੁਆਲੀਫਾਈਡ ਨਹੀਂ ਹੁੰਦੇ, ਜਿਹਦੇ ਕਰਕੇ ਠੱਗੀ ਦੇ ਝਾਂਸੇ ਵਿੱਚ ਆਉਂਦੇ ਹਨ। ਇਹ ਮੈਂ ਸਾਰੀ ਕੁੜੀਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿਰਫ ਉਹਨਾਂ ਕੁੜੀਆਂ ਦੀ ਗੱਲ ਕਰ ਰਿਹਾ ਜੋ ਠੱਗੀ ਮਾਰਨ ਵਾਲੀਆਂ ਹਨ। ਬਾਕੀ ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ, ਬਾਕੀ ਸਾਰੇ ਠੀਕ ਹਨ। ਸਾਰੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਕਦੇ ਵੀ, ਸਾਰੇ ਗਲਤ ਨਹੀਂ ਹੁੰਦੇ, ਸਾਰੇ ਸਹੀ ਨਹੀਂ ਹੁੰਦੇ। ਰੁਪਈਏ ਲਗਾਓ ਤੇ ਬਾਹਰ ਜਾਓ। ਕਈ ਮੈਨੂੰ ਹੁਣ ਗਾਲਾਂ ਵੀ ਕੱਢਣਗੇ ਤੇ ਵੀਡੀਓ ਵੀ ਨਹੀਂ ਦੇਖਣਗੇ, ਕੋਈ ਚੱਕਰ ਨਹੀਂ, ਨਾ ਦੇਖਣ ਨਾ, I don't care, ਪਰ ਜੋ ਸੱਚ ਹੈ ਮੈਂ ਲੋਕਾਂ ਦੇ ਸਾਹਮਣੇ ਲਿਆਵਾਂਗਾ। ਦੋਸਤੋ, ਸਾਡੇ ਪੰਜਾਬੀ ਭਾਈਚਾਰੇ ਵਿੱਚ ਜ਼ਮੀਨ ਜਾਇਦਾਦ ਵੇਚ ਕੇ ਵਿਦੇਸ਼ਾਂ ਦੇ ਵਿੱਚ ਦਿਹਾੜੀ ਕਰਨ ਦਾ ਰੁਝਾਨ ਬਹੁਤ ਵੱਧ ਗਿਆ ਹੈ। ਪਿੰਡਾਂ ਦੇ ਪਿੰਡ ਖਾਲੀ ਹੋ ਗਏ ਹਨ। ਸ਼ਹਿਰਾਂ ਵਿੱਚ ਪੰਜਾਬੀ ਲੋਕ ਬਹੁਤ ਹੀ ਘੱਟ ਗਿਣਤੀ ਵਿੱਚ ਨਜ਼ਰ ਆਉਂਦੇ ਹਨ। ਦੋਸਤੋ, ਹੁਣ ਤੁਹਾਨੂੰ ਦੱਸ ਦਈਏ ਮਾਮਲਾ ਕੀ ਹੈ। ਦੋਸਤੋ, ਮਾਮਲਾ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਵਾੜਾ ਕੱਲ ਖੁਰਦ ਦੇ ਵਸਨੀਕ ਜਗਤਾਰ ਸਿੰਘ ਦੇ ਪੁੱਤਰ ਜਸਪ੍ਰੀਤ ਸਿੰਘ ਨੂੰ ਵਿਆਹ ਕਰਵਾ ਕੇ ਕੈਨੇਡਾ ਲਈ ਆਉਣ ਦਾ ਝਾਂਸਾ ਦੇ ਕੇ 25 ਲੱਖ ਰੁਪਏ ਹੋਰ ਮੰਗਣ ਦਾ ਮਾਮਲਾ ਸਾਹਮਣੇ ਆਇਆ ਹੈ। ਜਗਤਾਰ ਸਿੰਘ ਪਹਿਲਾਂ ਹੀ 36 ਲੱਖ 85 ਹਜ਼ਾਰ ਰੁਪਏ ਲਗਾ ਚੁੱਕਾ ਹੈ। ਉਸਨੇ ਪੁਲਿਸ ਨੂੰ ਇੱਕ ਕੰਪਲੇਂਟ ਦਿੱਤੀ, ਪੁਲਿਸ ਨੇ ਜਾਂਚ ਕੀਤੀ। ਦੋਸਤੋ, ਜਸਪ੍ਰੀਤ ਸਿੰਘ ਦੀ ਮੈਰਿਜ ਮਨਪ੍ਰੀਤ ਕੌਰ ਨਿਵਾਸੀ ਪਿੰਡ ਬੁੱਟਰ ਖੁਰਦ ਦੇ ਨਾਲ 20/11/2022 ਨੂੰ ਤਲਵੰਡੀ ਭਾਈ 'ਚ ਹੋਈ ਸੀ। ਸਾਰਾ ਖਰਚਾ ਜਸਪ੍ਰੀਤ ਸਿੰਘ ਦੇ ਪਰਿਵਾਰ ਵੱਲੋਂ ਕੀਤਾ ਗਿਆ ਤੇ ਜਾਣੀ ਕਿ ਮੁੰਡੇ ਵਾਲੇ ਵੱਲੋਂ। ਮਨਪ੍ਰੀਤ ਕੌਰ ਦੇ ਆਈਲੈਟਸ ਦੇ ਵਿੱਚੋਂ 6.5 ਬੈਂਡ ਆਏ ਸਨ ਤੇ ਮਨਪ੍ਰੀਤ ਕੌਰ ਦੇ ਪਰਿਵਾਰ ਨੇ ਕਿਹਾ ਸੀ ਕਿ ਉਹ ਉਹਨਾਂ ਦੀ ਧੀ ਦਾ ਸਾਰਾ ਖਰਚਾ ਮੁੰਡੇ ਵਾਲੇ ਕਰਨਗੇ, ਮਤਲਬ ਕੰਟਰੈਕਟ ਮੈਰਿਜ ਹੋਈ ਤੇ ਕੁੜੀ ਕੈਨੇਡਾ ਜਾ ਕੇ ਮੁੰਡੇ ਨੂੰ ਬੁਲਾ ਲਵੇਗੀ। ਹੋਇਆ ਵੀ ਇਸ ਤਰ੍ਹਾਂ ਤੇ ਕੁੜੀ ਨੂੰ ਲੜਕੇ ਨੂੰ ਪੀਆਰ ਦਿਲਵਾ ਦੇਗੀ। ਜਸਪ੍ਰੀਤ ਸਿੰਘ ਦੇ ਪਰਿਵਾਰ ਨੇ 36 ਲੱਖ ਰੁਪਏ ਖਰਚ ਕਰ ਦਿੱਤੇ ਤੇ ਮਤਲਬ ਪੇਪਰ ਮੈਰਿਜ ਹੋਣ ਦਾ 36 ਲੱਖ ਰੁਪਏ ਖਰਚਾ ਫਿਕਸ ਹੋਇਆ। ਲੜਕੇ ਨੂੰ ਵਿਦੇਸ਼ ਜਾਣ ਦੀ ਚਾਹਤ 36 ਲੱਖ ਵਿੱਚ ਪੈ ਗਈ ਤੇ 25 ਲੱਖ ਰੁਪਏ ਹੋਰ ਮੰਗੇ, ਜਾਣੀ ਕਿ 61 ਲੱਖ ਰੁਪਏ ਚ ਪੈ ਗਈ ਅਗਰ ਪੀਆਰ ਹੋ ਜਾਂਦਾ ਉਹ। ਲੇਕਿਨ ਮੈਨੂੰ ਹੁਣ ਇਹ ਸਮਝ ਨਹੀਂ ਆਉਂਦੀ ਕਿ ਦਿਹਾੜੀ ਕਰਨ ਲਈ ਐਡੀ ਵੱਡੀ ਅਮਾਉਂਟ ਖਰਚ ਕਿਉਂ ਕਰ ਰਹੇ ਹਨ ਪੰਜਾਬੀ। ਵਿਆਹ ਤੋਂ ਬਾਅਦ 25 ਦਸੰਬਰ 2022 ਨੂੰ ਮਨਪ੍ਰੀਤ ਕੌਰ ਕੈਨੇਡਾ ਚਲੀ ਗਈ ਤੇ 5 ਮਹੀਨਿਆਂ ਬਾਅਦ ਆਪਣੇ ਪਤੀ ਜਸਪ੍ਰੀਤ ਨੂੰ ਉੱਥੇ ਬੁਲਾ ਲਿਆ। ਇੱਥੇ ਤੱਕ ਤਾਂ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ ਜਸਪ੍ਰੀਤ ਸਿੰਘ ਦੇ ਪਿਤਾ ਨੇ ਜਦੋਂ ਦੱਸਿਆ ਕਿ ਮਨਪ੍ਰੀਤ ਕੌਰ ਕੈਨੇਡਾ ਵਿੱਚ ਪੀਆਰ ਦਿਲਵਾਉਣ ਲਈ 25 ਲੱਖ ਰੁਪਇਆ ਹੋਰ ਮੰਗ ਰਹੀ ਹੈ, ਜੋ ਉਹਨਾਂ ਨੇ ਪੁਲਿਸ ਨੂੰ ਬਿਆਨ ਦਿੱਤੇ, ਤੇ ਪੈਸੇ ਨਾ ਦੇਣ ਦੀ ਹਾਲਤ ਵਿੱਚ ਜਸਪ੍ਰੀਤ ਨੂੰ ਵਾਪਸ ਭੇਜਣ ਦੀਆਂ ਧਮਕੀਆਂ ਦੇ ਰਹੀ ਹੈ। ਦੋਸਤੋ, ਹੁਣ ਸੋਚਣ ਵਾਲੀ ਗੱਲ ਹੈ, ਕਿੱਧਰ ਨੂੰ ਜਾ ਰਿਹਾ ਪੰਜਾਬ? ਜਗਤਾਰ ਸਿੰਘ ਨੇ ਦੱਸਿਆ ਕਿ ਪੰਚਾਇਤ ਦੇ ਰਾਹੀਂ ਮਨਪ੍ਰੀਤ ਦੇ ਫਾਦਰ ਗੁਰਚਰਨ ਸਿੰਘ ਤੇ ਮਾਤਾ ਸੁਖਵਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤੇ ਕਿਹਾ ਕਿ ਤੁਸੀਂ ਕਿਹਾ ਸੀ ਕਿ ਜਦੋਂ ਉਹਨਾਂ ਦੀ ਲੜਕੀ ਪੀਆਰ ਕਰਵਾਵੇਗੀ ਤੇ 25 ਲੱਖ ਰੁਪਏ ਹੋਰ ਮੰਗ ਰਹੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਕੁਝ ਨਹੀਂ ਕਰ ਸਕਦੇ।
ਤਾਂ ਪੁਲਿਸ ਨੇ ਜਾਂਚ ਕੀਤੀ, ਦੋਵੇਂ ਧਿਰਾਂ ਦੇ ਬਿਆਨ ਵਗੈਰਾ ਦਰਜ ਕਰਵਾਏ, ਆਪੋ ਆਪਣਾ ਪੱਖ ਪੇਸ਼ ਕੀਤਾ। ਜਾਂਚ ਸਮੇਂ ਮਨਪ੍ਰੀਤ ਕੌਰ ਦੇ ਪਿਤਾ ਨੇ ਜਸਪ੍ਰੀਤ ਸਿੰਘ ਦੇ ਉੱਤੇ ਦੋਸ਼ ਲਾਇਆ ਕਿ ਕੈਨੇਡਾ ਵਿੱਚ ਉਸ ਦੀ ਧੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਕਰਕੇ ਉਹ ਉਸ ਦੇ ਕੋਲੋਂ ਵੱਖ ਹੋ ਗਈ। ਮਤਲਬ ਮਨਪ੍ਰੀਤ ਕੌਰ ਕੈਨੇਡਾ ਵਿੱਚ ਮਨਪ੍ਰੀਤ ਕੌਰ ਜਸਪ੍ਰੀਤ ਤੋਂ ਵੱਖ ਰਹਿ ਰਹੀ ਹੈ ਅਤੇ ਐਪਲੀਕੈਂਟ ਨੂੰ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਉਕਤ ਕੇਸ ਵਿੱਚ ਜਾਂਚ ਅਧਿਕਾਰੀ ਵੱਲੋਂ ਕਾਨੂੰਨੀ ਰਾਏ ਲੈਣ ਤੋਂ ਬਾਅਦ ਕਥਿਤ ਮੁਲਜ਼ਮਾਂ ਖਿਲਾਫ ਮਨਪ੍ਰੀਤ ਕੌਰ, ਗੁਰਚਰਨ ਸਿੰਘ ਤੇ ਮਾਤਾ ਸੁਖਵਿੰਦਰ ਕੌਰ ਦੇ ਖਿਲਾਫ ਧੋਖਾਧੜੀ ਤੇ ਮਿਲੀ ਭੁਗਤ ਦਾ ਕੇਸ ਦਰਜ ਕਰ ਲਿਆ ਗਿਆ। ਇਨਕੁਆਇਰੀ ਆਫੀਸਰ ਨੇ ਦੱਸਿਆ ਕਿ ਦੋਸ਼ੀਆਂ ਨੇ ਮਿਲੀ ਭੁਗਤ ਕਰਕੇ ਆਪਣੀ ਧੀ ਨੂੰ ਕੈਨੇਡਾ ਭੇਜ ਕੇ 36 ਲੱਖ ਰੁਪਏ 82 36 ਲੱਖ 82 ਹਜ਼ਾਰ ਦਾ ਖਰਚਾ ਕਰਵਾਇਆ ਤੇ 25 ਲੱਖ ਰੁਪਏ ਹੋਰ ਦੀ ਮੰਗ ਕੀਤੀ ਜਾ ਰਹੀ ਹੈ। ਦੋਸਤੋ, ਵਿਦੇਸ਼ ਜਾਣ ਤੋਂ ਪਹਿਲਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖ ਲੈਣਾ। Sidhu km wala TV ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।